ਜਾਣਾ ਗੱਡੀ ਤੇ ਹੀ ਆ।
ਚਾਲੂ ਆ। ਉਹ ਵੇਲੜੋ ਵੇਲੜੋ ਕਰ ਲੋ ਕੋਈ ਦੁੱਕੇ ਪੰਜੇ ਦਾ ਕੰਮ ਓਏ।
ਕੀ ਕਰਨਾ ਵਾ?
ਕੀ ਕਰੀਏ?
ਕੀ ਕਰਨਾ?
ਹਾਂ।
ਹੂੰ
ਨਹੀਂ ਕੋਈ ਤੁਹਾਨੂੰ ਕੰਮ ਹੈਗਾ ਤੇ ਰੇੜੀਆਂ ਮੂੰਗਫਲੀਆਂ ਵੇਚਣ ਦਾ ਕੋਈ ਖਿਆਲ ਆਇਆ?
ਉਹ ਨਹੀਂ ਕਰਨਾ ਕੀ ਹੁਣ, ਕੀ ਕਹੀਏ?
ਜੇ ਕੰਮ ਘਰ ਦਾ ਪੱਠੇ ਨਹੀਂ ਲਾਉਣੇ, ਕੋਈ ਕੰਮ ਕੰਮ ਨਹੀਂ, ਕੋਈ ਮੱਝਾਂ ਨਹੀਂ ਛੱਡਣਾ, ਕੋਈ ਗੱਲ ਨਹੀਂ, ਕੋਈ ਵਾਹੀ ਦਾ ਨਹੀਂ ਕਰਨਾ,
ਉਹ ਭਰਾਵਾ ਲੈ ਆਉਣੇ
ਲੈ
ਤੇ ਉੱਥੇ ਲਾ
ਪੱਠੇ, ਸਿਰੋਂ ਸਿਰ ਪੱਠਿਆਂ ਦੀ
ਆਉਂਦੇ ਆ।
ਦੋ ਚਾਰ ਹਜ਼ਾਰ ਰੁਪਈਆ ਲਾ ਕੇ ਰੇਹੜੀ ਲਾ ਲਓ, ਗੱਚਕ ਰੱਖ
ਪ- ਸਿਰ
ਗਿਆਰਾਂ ਵਜੇ ਆ, ਗਿਆਰਾਂ ਵਜੇ ਆ, ਬਾਰਾਂ ਵਜੇ ਤੱਕ ਪੱਠੇ ਆ ਜਾਣਗੇ।
ਲਓ।
ਆ ਪੱਠੇ ਸੇ ਉੱਡਦਿਆਂ ਸਾਰ ਹੀ ਜੈ।
ਨਹੀਂ ਨਹੀਂ, ਸੌਖਾ ਤਰੀਕਾ ਹੀ, ਉੱਥੋਂ ਆਪਾਂ ਰੇਹੜੀ ਇੱਕ ਬਣਾ ਲਓ ਲੱਕੜ ਦੀ
ਹਮ। ਹਾਂ।
ਹਾਂ,
ਤੇ ਉਹਦੇ ਉੱਤੇ ਪੰਜ ਸੱਤ ਹਜ਼ਾਰ ਦਾ ਰੇਹੜੀ ਆ, ਤੇ ਗੱਚਕ ਗੁਚਕ ਤੇ ਮੂੰਗਫਲੀ ਤੇ
ਆ ਆ ਗੱਲ ਗੱਲ ਸੁਣ, ਜਿੱਦਣ
ਅਸੀਂ ਤੇ ਫੇਰੇ ਤੁਰੇ ਵਾਲੇ ਬੰਦੇ,
ਮੁਰਮਰਾ ਮਰਮਰਾ ਰੱਖ ਲਓ।
ਗੱਲ ਸੁਣ ਜੈ, ਜਿੱਦਣ ਆਪ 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 ਪਜਾਮਾ ਕੁੜਤਾ ਪਾ ਕੇ ਤਿਆਰ ਹੋ ਜਾਂਦੇ ਨਾ, ਅਗਲੇ ਨੂੰ ਸਮਝਣਗੇ ਤੇ ਇਹ
ਤੁਹਾਨੂੰ ਲਾ ਲਈਏ
ਅਸੀਂ ਕੰਮ ਕਰਦੇ ਹਜ਼ਾਰ ਪੰਦਰਾਂ ਰੁਪਈਆ ਬਣਾ ਕੇ ਲਿਆਏ ਸਵੇਰ ਦੀ ਦਿਹਾੜੀ, ਤੁਸੀਂ ਵਿਹਲੇ ਤਾਂ ਤੁਸੀਂ ਤਾਂ ਤੁਸੀਂ ਦੁੱਕੇ ਦਾ ਕੰਮ ਨਹੀਂ ਕਰਦੇ।
ਕੰਮ ਵਾਲਾ ਵਾ। ਆ ਬਣਾ ਗਿਆ ਤੇ ਸਾਡਾ ਕੰਮ ਹੀ ਨਹੀਂ ਆ, ਅਸੀਂ ਆਪਣੇ ਦਿਹਾੜੀ ਬਣਾਉਂਦਾ ਮੰਜੇ ਤੇ ਪੈ ਕੇ।
ਤੇ ਕੀ ਤੇ ਤੁਸੀਂ ਕੀ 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 ਕੰਮ ਕਰਦੇ?
ਤੇ ਕ- ਕ- ਨਹੀਂ ਤੇ ਕਰਨਾ ਕੀ, ਪੱਠੇ ਲੈ ਕੇ ਕਿੱਥੇ ਜਾਣਾ?
ਕਾਹਦੀ ਦਿਹਾੜੀ ਤੇ ਨਹੀਂ ਪੱਠੇ ਲੈ ਕੇ ਹੋਰ ਹੋਰ ਕੋਈ ਕੰਮ ਨਹੀਂ?
ਨਾ।
ਨਾ, ਚਿੱਟੇ ਵੇਲੇ
ਚਿੱਟੇ ਵੇਲੇ ਐ ਕੰਮ ਕਰ।
ਚਿੱਟੇ ਵਿਹਲੇ ਤੇ ਵਿਹਲੇ ਨੂੰ ਜੁੱਤੀਆਂ ਬਹੁਤ ਵੱਜਦੀਆਂ, ਖੜਕਦੀਆਂ ਖੜਕਦੀਆਂ ਬਹੁਤ ਆ ਵਿਹਲੇ ਨੂੰ।
ਹੈਂ। ਕੋਈ ਨਹੀਂ, ਅਸੀਂ ਅਸੀਂ ਸ਼ੌ
ਜੁੱਤੀਆਂ ਕੌਣ ਮਾਰੂ ਸਾਡੇ?
ਅਸੀਂ ਮਾਰਾਂਗੇ ਘਰ ਦੀ ਇਹ ਮਾਰ, ਹੋਰ ਲੋਕਾਂ ਮਸਲਾ ਮਾਰ
ਅਸੀਂ ਸ਼ੌਂਕ ਅਸੀਂ ਸ਼ੌਂਕ ਅਸੀਂ ਸ਼ੌਂਕ ਸ਼ੌਂਕ ਨਾਲ ਖਾਵਾਂਗੇ।
ਹਾਂ
ਰੋਕ ਨਾ।
ਸਾਨੂੰ ਕੋਈ ਸਾਨੂੰ
ਤੁਸੀਂ ਮਾਰ ਦੋਵਾਂ ਨੇ ਸਲਾਹ ਬਣਾਈ ਆ
ਹਾਂ,
ਹਾਂ, ਸਾਨੂੰ ਕੋਈ ਦੁੱਖ ਨਹੀਂ।
ਵੀ ਛਿੱਤਰ ਖਾਣ ਦੀ ਆਦਤ ਪੈ ਚੁੱਕੀ ਆ ਗਏ।
ਬਣਾਈ ਆ, ਬਣਾਈ ਆ ਅਸੀਂ।
ਬਸ ਆ ਅਸੀਂ
ਅੱਛਾ ਅੱਛਾ,
ਹੂੰ
ਬਚ ਅਸੀਂ ਬਚਪਨ ਤੋਂ ਇਹ ਚੀਜ਼ ਦੇ ਸ਼ੌਂਕੀ ਆ,
ਇਹ ਕਿੰਨਾ ਚਿਰ ਚੱਲਣਾ ਦਾ ਕੰਮ?
ਇਹ ਸਦਾ ਭਾਰੀ
ਸਦਾ ਬਹਾਰ ਜਿੱਦਾਂ ਹੈ, ਜਿੱਦਾਂ ਸਦਾ ਬਹਾਰ ਕੋਈ ਰਹਿੰਦੀ ਚੀਜ਼ ਉਹ ਉਹ ਮਤਲਬ ਇਹ ਆ ਬੇਸ਼ਰਮੀ ਦੀ ਹੱਦ ਨਹੀਂ ਰਹੀ ਗੇ ਨਾ ਤਿਆਰ।
ਸਦਾਬਹਾਰ ਚੀਜ਼ਾਂ। ਹਾਂ ਹਾਂ, ਸਾਨੂੰ ਪਤਾ ਹੈ ਅਸੀਂ ਅਸੀਂ ਨਾ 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 ਨਾ
ਸਾਡੇ ਹੈਗੀ ਨਹੀਂ ਬੇਸ਼ਰਮੀ, ਦਿਲ ਦੇ ਬੜੇ
ਇਹ ਜਿੰਨੀ ਮੰਡੀਰ ਹੈ ਨਾ, ਇਹ ਕਹਿੰਦੀ ਆ ਵੀ ਪੰਜ
ਅਸੀਂ
ਅਸੀਂ ਖੁੱਲੇ ਆ।
ਹਜ਼ਾਰ ਰੁਪਇਆ ਜੇਬ 'ਚ ਹੋਵੇ, ਪੰਜਾਹ ਸੱਠ ਸੱਤਰ ਹਜ਼ਾਰ ਦਾ ਮੋਬਾਈਲ ਹੋਵੇ ਤੇ ਵਰਦੀਆਂ ਚੰਗੀਆਂ ਪੰਜ ਛੇ ਤੇ ਪ੍ਰੈਸ ਹੋਈਆਂ ਤੇ ਖਾਣਾ ਵੀ
ਅਸੀਂ ਅਸੀਂ ਗੁੱਸਾ ਨਹੀਂ ਕਰਦੇ ਆਪਣੇ ਆਪਣੇ ਬਜ਼ੁਰਗਾਂ ਦਾ ਗੁੱਸਾ ਨਹੀਂ ਕਰਦੇ।
ਹਾਂ ਬਸ,
ਚੰਗਾ ਮਿਲੇ ਤੇ ਇੱਕ ਘਾਟ ਮਗਰੋਂ ਇੱਕ ਇੱਕ ਮਗਰੋਂ ਕੈਪਸੂਲ ਚਾਹੀਦਾ ਦੂਜੇ,
ਆ
ਬਿਲਕੁਲ ਸਹੀ ਗੱਲ ਹੈ।
ਹਨਾ? ਉਹ ਕੈਪਸੂਲਾਂ ਦੀ ਤੁਹਾਨੂੰ ਆ ਘਾਟ,
ਮੈਂ- ਜੈ ਗੱਲ ਸੁਣ, ਆਪ ਆਪਾਂ ਗੱਲ ਇਹ ਵੀ ਆ,
ਹੂੰ
ਉਹ ਕੈਪਸੂਲ ਤੁਹਾਨੂੰ ਮਿਲਣੇ ਚਾਹੀਦੇ ਮੇਰੇ ਹਿਸਾਬ ਨਾਲ।
ਆਪਾਂ ਆਪਾਂ ਬਜ਼ੁ- ਆਪ- ਆਪਾਂ ਬਜ਼ੁਰਗਾਂ ਦਾ ਗੁੱਸਾ ਨਹੀਂ ਨਾ ਕਰਦੇ।
ਇਹ ਪਿਆਰ ਹੀ ਆ, ਇਹ ਤੁਹਾਡੇ ਵੱਲੋਂ ਫੁੱਲ ਹੀ ਮਿਲਦੇ ਸਾਨੂੰ,
ਇਹ ਫੁੱਲ ਨਹੀਂ ਮਿਲਦੇ, ਇਹ ਬੇਸ਼ਰਮੀ ਧਾਰੀ ਤੁਸੀਂ।
ਹਾਂ, ਅਸੀਂ ਬੇਸ਼ਰਮੀ ਦੀ ਧਾਰੇ।
ਜਿਹੜਾ ਬੰਦੇ ਬੇਸ਼ਰਮ ਹੋ ਜਾਣ ਨਾ, ਉਹਨਾਂ ਦਾ ਇਲਾਜ ਨਹੀਂ ਹੁੰਦਾ ਕੋਈ।
ਬੇਸ਼ਰਮੀ ਥੋੜੀ ਆ।
ਤੁਸੀਂ ਆ ਬੇਸ਼ਰਮ ਹੋਏ।
ਕੋ- ਕੋਈ ਨੀ, ਆਡਾ ਇਲਾਜ ਹੈਗਾ ਵਾ।
ਅਸੀਂ ਕਰੀਏ ਕੀ,
ਲਿਆਉਣ ਕੀ ਲਿਆ ਕੱਢ ਕੇ
ਕੀ ਲਿਆਵਾਂ?
ਕਰੀਏ ਕੀ?
ਗੱਡੀ ਜਾਣੀ
ਤੇ ਹਜੇ ਤਿਆਰ ਹੁੰਦਾ ਆ।
ਕੌਣ ਹੋਣੇ ਤੇ
ਆਓ ਵੇ ਸਾਰੇ ਜਿੰਨਾ ਟਾਈਮ।
ਅਸੀਂ ਵੀ ਗੱਡੀ ਤੇ ਜਾਣਾ ਵਾ,
ਅਸੀਂ ਵੀ ਗੱਡੀ ਤੇ ਜਾਣਾ ਵਾ, ਅਸੀਂ ਨਹੀਂ ਓਦਾਂ ਅੰਮ੍ਰਿਤਸਰ ਜਾਣਾ।
ਤੁਹਾਨੂੰ ਗੱਡੀ ਨਹੀਂ ਕੋਈ ਕੁੜਕੜਾ ਕੜਾਕਾ ਲਓ ਤੇ ਉੱਤੇ ਜਾਇਆ ਕਰੋ।
ਅਸੀਂ ਵੀ ਗੱਡੀ ਤੇ ਜਾਣਾ।
ਤੁਸੀਂ ਨਹੀਂ ਗੱਡੀ ਵਾਲੇ, ਜਿੱਦਾਂ ਦਾ ਮੂੰਹ ਹੋਵੇ ਉਦਾਂ ਦੀ ਚਪੇੜ ਮਾਰਦਾ ਵਾ, ਵੱਜਦੀ ਆ।
ਐ ਕੜੁਕਾ ਮਾਰ ਗ- ਮਾਰੋ, ਕਿੰਨੇ ਕਿੰਨੇ ਕੀ ਜ਼ੋਰ ਨਾਲ ਵੱਜਦੀ।
ਤੁਸੀਂ ਘੜੂਕਾ ਲਓ ਵੀਹ ਪੰਜੀ ਤੀਹ ਹਜ਼ਾਰ ਦਾ ਤੇ ਨਾਲੇ ਸਬਜ਼ੀ ਸੁਬਜ਼ੀ ਵੇਚਿਆ ਕਰੋ ਨਾਲੇ।
ਚੱਲ ਪੰਜੀ ਤੀਹ ਹਜ਼ਾਰ ਤੇ ਦੋ।
ਰੁਪਈਆ ਲੱਖ ਤੋਂ ਹੈਗਾ, ਗੱਡੀ ਸਾਡੀ ਗਈ ਵੇਚ।
ਹਾਂ।
ਅੱਛਾ, ਲੱਖ ਹੈਗਾ,
ਹਾਂ।
ਰੁਪਈਆ ਲੱਖ ਹੈਗਾ, ਡੇਢ ਲੱਖ ਤੁਸੀਂ ਦੇ ਦਿਓ,
ਬਾਕੀ ਬਾਕੀ ਲੁੱਟ ਮਾਰ ਕਰ ਲਓ ਕਿਤੇ।
ਹੈਂ।
ਬਾਕੀ ਲੋਨ ਕਰਾ ਲੈਣਾ ਆਪਾਂ।
ਤੇ ਲੋਨ ਨਹੀਂ ਕਰੋ, ਲੁੱਟ ਮਾਰ ਕਰੋਗੇ,
ਲੋ,
ਤੁਹਾਡੇ ਨਾਂ ਤੇ ਲੋਨ ਕਰਾ ਲਈਏ,
ਛਿੱਤਰ ਛਿੱਤਰ ਖਾਓਗੇ ਕੋਈ ਜਾ ਕੇ।
ਤੁਹਾਡਾ ਰੰਗ ਕਾਲਾ ਹੁੰਦਾ, ਛਾਂ ਕਰੀ ਜਾਂਦੇ।
ਤੁਹਾਡੇ ਨਾਂ ਤੇ ਲੋਨ ਕਰਾ ਲਈਏ।
ਮੈਂ ਤੇ ਕਦੀ ਤੁਹਾਡੇ ਕੋਲ ਦਵਾਨੀ ਨਹੀਂ ਦਿੰਦਾ, ਤੂੰ ਦੋ ਚੁੱਕਣ ਡਿਆ।
ਨਹੀਂ ਤੁਹਾਡਾ ਰ- ਕਿ ਕਿਹਨੂੰ?
ਤੁਹਾਡਾ ਤੇ ਤੇਰਾ ਨਹੀਂ ਪਤਾ ਕਿੱਧਰ ਨੂੰ ਨਿਕਲ ਜਾਣਾ। ਤੁਸੀਂ ਤੁਸੀਂ ਲੁਟੇਰੇ ਹੈਗੇ ਆ।
ਉਹ ਨਹੀਂ, ਕਿਤੇ ਨਹੀਂ ਜਾਂਦੇ।
ਤੁਸੀਂ ਐਫੀਡੇਵਿਟ ਲਿਖ ਕੇ ਦਿਓ ਦੋਵੇਂ ਵੀ ਅਸੀਂ ਆਵਾਂਗੇ।
ਆ ਪੈਸੇ ਤੇ ਤੁਹਾਡੀ ਲੱਤ ਬੰਨ ਲਈ। ਕਾਹਦਾ? ਸਾਡੇ ਨਾਂ ਕੀ ਆ? ਸਾਡੇ ਨਾਂ ਕੀ ਜਿਹੜਾ ਐਫੀਡੇਵਿਟ ਲਗਾਉਣਾ ਆ?
ਆਹੋ, ਐਫੀਡੇਵਿਟ ਦਿਓ।
ਸਾਡੇ ਨਾਲ ਨਹੀਂ ਕੋਈ।
ਸਾਡੇ ਸਾਡੇ ਨਾਲ ਲੀੜੇ ਕੱਪੜੇ ਜਿਹੜੇ ਅਸੀਂ ਪਾ ਲੈਨੇ, ਇਹੋ ਹੀ ਮਿਲਣੇ।
ਆ ਸਾਨੂੰ ਤਾਂ ਆ ਕੱਟੀ ਨਹੀਂ ਬਾਹਰ ਬੰਨਣ ਦਿੰਦੇ ਵੀ ਇਹਨਾਂ ਕਹੇ ਇਹਨਾਂ ਨੂੰ ਕਹੇ ਵੀ ਇਹ ਵੀ ਨਾ ਕਿਤੇ ਵੇਚ ਦੇਣ। ਅਸੀਂ ਨਹੀਂ, ਅਸੀਂ ਐਫੀਡੇਵਿਟ ਦਾ ਨਹੀਂ ਕਰਨਾ ਹੈ।
ਇਹ ਇਹਨੀ ਤੁਹਾਡੀ ਜ਼ਮੀਰ ਗਿਰ ਗਈ ਆ।
ਆਹ
ਉਹ ਲੈ,
ਜਾਣਾ ਤੇ ਸ਼ਹਿਰ ਅਸੀਂ ਗੱਡੀ ਤੇ ਜਾਣਾ, ਮੋਟਰਸਾਈਕਲ ਤੇ ਨਹੀਂ ਜਾਣਾ, ਨਾ ਨੂੰ ਆਖਣਾ ਜਾਣ ਲਈ।
ਅਸੀਂ ਗੱਡੀ ਅਸੀਂ ਗੱਡੀ ਲੈਣੀ। ਹਾਂ, ਅਸੀਂ ਗੱਡੀ ਲੈਣੀ ਆ।
ਤੁਹਾਨੂੰ ਬੁੱਢ ਨਾ ਲੈ ਲਈਏ,
ਸੱਜਰ,
ਨਾ ਨਾ, ਬੁਲਟ ਵੀ ਮੋਟਰਸਾਈਕਲ ਵਰਗਾ ਆ।
ਇੱਕ ਬੁੱਢ ਖਲੋਤਾ ਹੈਗਾ, ਉਹ ਲੈ ਲਓ।
ਮੇਰੀ ਗੱਲ ਸੁਣ, ਸੱਜਰ ਸੂਈ ਮੱਝ ਆ, ਲੱਖ ਦੇ ਲਾਗੇ ਬੰਨੇ ਆ।
ਹਾਂ,
ਆਹੋ,
ਤੇ ਪਟੇ ਪਟੇ ਵੀ ਦਿੱਤੀ ਵੀ ਆਵਾਜ਼ ਬੜੀ ਆਉਂਦੀ ਆ।
ਉਹ ਨਹੀਂ, ਤੁਸੀਂ ਮੰਨਦੇ ਨਹੀਂ, ਖੁੱਲ ਜਾਂਦੀ ਆ ਭਰਾਵਾ, ਖੁੱਲ ਜਾਂਦੀ ਆ। ਇਹ ਮੈਂ ਉਹਨਾਂ ਦੀ ਮੱਝ ਆਵੇ, ਗਵਾਂਢੀਆਂ ਦੀ ਮੱਝ ਖੁੱਲ ਗਈ ਸੀ।
ਹੂੰ
ਆਹੋ, ਖੁੱਲ ਜਾਂਦੀ, ਸੰਗਲ ਟੁੱਟ ਜਾਂਦਾ ਵਾ ਭਰਾਵਾ। ਮੈਂ ਮੈਂ ਵੇਖਿਆ ਬੜੀ ਯਾਰ,
ਓਏ ਆ ਬੂਆ ਮਾਰ ਦੇ।
ਟੁੱਟ ਜਾਂਦਾ ਨਾ ਓਏ, ਦੱਸ ਦੇ ਭਾਵੇਂ।
ਹਾਂ,
ਉਹ ਭੁੱਖੀ, ਉਹ ਉਹ ਕਿੱਲੇ ਖਾਈ ਜਾਂਦੀ।
ਆਹੋ
ਉਹ ਤੁਹਾਡੇ ਵਰਗੀ ਹੈ ਨਾ, ਜਿਹਦਾ ਤੁਸੀਂ ਭੁੱਖੇ ਆ, ਜਿਹੜਾ ਤੁਹਾਨੂੰ ਸਬਰ ਸੰਤੋਖ ਨਹੀਂ ਵੀ ਇਦਾਂ ਦੀ ਹੋਈ ਆ।
ਆ ਇਹ ਆ ਲੱਕੜ ਦੇ ਕਿੱਲੇ ਖਾਧੀ ਅਸੀਂ ਦੂਜੇ।
ਪਰਛਾਵਾਂ ਤੇ ਤੁਹਾਡੇ ਥੱਲੇ ਖਲੋਤੀ ਆ ਤੇ ਤੁਹਾਡੇ ਪਰਛਾਵੇਂ ਦੇ।
ਆਹੋ, ਨਹੀਂ ਮੈਂ ਮੈਂ ਕਹਿੰਦਾ ਇਹ ਦਾ ਉਹ ਗਵਾਂਢੀਆਂ ਦੀ ਜਿੱਦਾਂ ਮੱਝ ਨਹੀਂ ਖੁੱਲ ਗਈ ਕਿੱਲੇ ਤੋਂ, ਉਹ ਸੰਗਲ ਤੜਾ ਲਿਆ ਉਹਨੇ, ਤੇ ਇਹ ਧਿਆਨ ਆਪਣੀ ਵੀ ਨਾ ਕਿਤੇ ਤੜਾ ਲੇ ਹੈਂ, ਆਪਣੀ ਨਾ ਤੜਾ ਲੇ ਕਿਤੇ।
ਹੂੰ ਹੂੰ ਹਾਂ, ਆਓ ਜਰਾ, ਚਲੋ ਚਲੋ ਚਲੋ, ਮਾਰ ਬੂਆ।
ਤੇ ਤੁਸੀਂ ਕਿੱਥੇ ਤਿਆਰ ਹੋ ਗਏ? ਤੁਸੀਂ ਦੂਜੇ ਕੁ ਦਿਨ ਤੁਰ ਪੈਂਦੇ
ਅਸੀਂ ਚੱਲੇ ਭਾਉ, ਅਸੀਂ ਤਾਂ ਚੱਲੇ ਆਪਦਾ ਕਾਰੋਬਾਰ।
ਕਿੱਥੇ?
ਕਾਰੋਬਾਰ
ਅਸੀਂ ਰਿਸ਼ਤੇਦਾਰਾਂ ਨੂੰ ਮਿਲਣਾ ਕਿਹੜਾ, ਤੁਹਾਡੇ ਤੋਂ ਛੜੇ ਮੁਲਕ ਥੋੜਾ।
ਇੱਕ ਤੇ ਤੁਹਾਨੂੰ ਇੱਕ ਦਿਨ ਹੂੰ
ਤੁਸੀਂ ਤਾਂ ਦੋਵੇਂ ਛੜੇ ਆ, ਨਾ ਤੁਹਾਡਾ ਕੋਈ ਰੰਨ ਨਾ ਕੰਨ।
ਰਿਸ਼ਤਾ ਤੇ ਕਰਾਓ ਉਹਨੂੰ।
ਨਜ਼ਾਰੇ ਵੀ ਅਸੀਂ ਲੈਂਦਾ, ਤੁਹਾਡੇ
ਹਾਂ,
ਨਜ਼ਾਰੇ ਕਾਹਦੇ ਕਾਹਦੇ
ਵਾਂਗੂ ਥੋੜੀ ਥੱਲੇ ਥੋੜੀ ਲੱਗੇ।
ਉਹ ਤੁਸੀਂ ਡਰੀ ਡਰੀ ਨਹੀਂ, ਅਸੀਂ ਖਾਂਦੇ ਹੀ ਨਹੀਂ, ਅਸੀਂ ਅਸੀਂ ਕੁਲਚੇ ਖਾਂਦੇ ਨਹੀਂ, ਅਸੀਂ ਕੁਲਚੇ ਖਾਂਦੇ।
ਨਜ਼ਾਰੇ ਕਾਹਦੇ ਤੁਹਾਡੇ? ਨਾ ਤੁਹਾਨੂੰ ਮਿਲੇ ਸੇ ਰੋਟੀ ਮਿਲੇ, ਨਾ ਤੁਹਾਨੂੰ ਚਾਹ ਮਿਲੇ ਹੈ। ਉਹ ਗੁਰਦੁਆਰੇ ਚੱਲ ਜਾ ਕਰੋ।
ਮੈਨੂੰ ਗੱਲ ਦੱਸੋ, ਇੱਥੇ ਤੁਸੀਂ ਤੁਸੀਂ ਇਹ ਤੁਸੀਂ ਤੁਸੀਂ ਇਹ ਤੁਸੀਂ ਇਹ ਥੋੜਾ ਕਹਿ ਸਕਦੇ ਵੀ ਮੈਂ ਮੈਂ ਨੀ ਜਾਣਾ, ਮੈਂ ਨੀ ਜਾਣਾ।
ਆਹ ਤੇ ਬੇਸ਼ਰਮੀ ਧਾਰ ਲਈ ਆ ਕਿ ਕੁਲਚੇ ਖਾਣੇ।
ਤੁਹਾਨੂੰ ਪਤਾ ਵੀ ਮਾਤਾ ਨੇ
ਕੋਈ ਨਹੀਂ, ਜਦੋਂ ਜਿੱਦਣ ਜ਼ਿਆਦਾ ਬਿੱਲ ਬਣ ਗਿਆ ਨਾ, ਉਹਨੇ ਕੁਲਚੇ ਵਾਲਾ ਤੁਹਾਨੂੰ ਦੋ ਬੰਨ ਲੈਣਾ,
ਜਿੱਦਣ
ਉਹਨੇ ਤੁਹਾਡਾ ਫੜਿਆ ਜ਼ਰੂਰ ਨਿਕਲੂ ਤੁਹਾਡਾ।
ਜਿੱਦਣ ਉਹਨੇ ਪੈਸੇ ਮੰਗਣੇ, ਉਦੋਂ ਤੋਂ ਬਾਅਦ ਅਸੀਂ ਬੰਦਾ ਦੂਜਾ ਲੱਭ ਲੈਣਾ।
ਆਹ ਉਹਦੇ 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 ਕੁੱਟ ਕਟਾਰਾ ਕਰ ਦਾਂਗੇ ਉਹਨਾਂ ਦੇ।
ਨਹੀਂ, ਉਦੋਂ ਦੂਜਾ ਬੰਦਾ ਲੱਭ ਲੈਣਾ।
ਆਹ ਬਸ ਠੀਕ ਆ, ਉਹ ਆ ਆ ਵੀ ਕੰਮ
ਆਪਾਂ ਜਿਹੜੇ ਆਲੂ ਲਾਏ ਉਹ ਤੋੜਾ ਇੱਕ ਦੇ ਆਵਾਂਗੇ।
ਤੇ ਤੁਸੀਂ ਤੁਸੀਂ ਇਹ ਤੇ ਨਹੀਂ ਨਾ ਕਹਿ ਸਕਦੇ ਮਾਤਾ ਨੂੰ ਵੀ ਮੈਂ ਨਹੀਂ ਜਾਣਾ।
ਠੀਕ ਆ। ਤੁਸੀਂ ਇੰਜ ਕਰੋ,
ਹੂੰ
ਬੂਆ ਤੋਂ ਮਾਰੀ ਜਾਂਦੇ, ਗੱਡੀ ਕੱਢਣੀ ਅਸੀਂ।
ਉਹ ਗੱਡੀ, ਤੁਸੀਂ ਗੱਡੀ ਵਾਲੇ ਨਹੀਂ ਹੈਗੇ।
ਉਹ ਨਹੀਂ, ਅਸੀਂ ਗੱਡੀ ਤੇ ਜਾਣਾ, ਅਸੀਂ ਅੰਮ੍ਰਿਤਸਰ ਉਦਾਂ ਨਹੀਂ ਜੇ ਜਾਣਾ। ਸਿੱਧੀ ਗੱਲ, ਇੱਥੇ ਲੜਾਈਆਂ ਹੋਣਗੀਆਂ, ਡਾਂਗਾ ਚੱਲਣਗੀਆਂ।
ਜੇ ਤੁਸੀਂ ਚਲ ਗਏ ਤੇ ਮਗਰੋਂ ਆ ਗਾਇਬ ਹੋ ਜਾਣੀ ਮਾਵਾਂ ਧੀਆਂ।
ਆ ਆ ਆ ਜਿਹੜੀ ਆ ਜਿਹੜੀ ਆ ਫੂਕਣੀ ਹੈ ਨਾ, ਆਹ ਜਿਹੜੀ ਫੂਕਣੀ ਆ, ਇਹਦੇ
ਹਾਂ ਹਾਂ
ਇਹ ਨਾਲ ਲੈ ਜਾਓ,
ਤੁਹਾਡੇ ਰੋਬੜੇ ਬੜੇ ਪਾਉਣੇ ਜੇ, ਤੇ ਤੁਸੀਂ ਉੱਠ ਕੇ ਚੱਲ ਜਾਓ।
ਜਿੰਨੇ ਚਿਰ ਨੂੰ ਇਹ ਫੂਕ
ਇਹ ਫੂਕ ਨਹੀਂ, ਇਹ ਨਾਲ ਲੈ ਜਾਓ।
ਮੈਂ ਤੁਹਾਨੂੰ ਕਹਿੰਦਾ ਵੀ ਨਿਕਲ ਜਾਓ ਉੱਥੋਂ ਬਹਿ ਬਹਿ ਕੇ।
ਜਿੰਨੇ ਚਿਰ ਨੂੰ ਇਹ ਫੂਕਣੀ ਨੀ ਰੋ।
ਤੂੰ ਜਾਣਾ ਕਿ ਨਹੀਂ ਜਾਣਾ?
ਉਹ ਯਾਰ ਕੀ, ਉਹ ਯਾਰ ਹਟ ਜਾ ਮੇਰਾ ਭਰਾ। ਓਏ ਕੀ,
ਉੱਠ ਉੱਠ ਉੱਠ।
ਏਦਾਂ ਨਹੀਂ ਕਰੀਦਾ ਹੁੰਦਾ।
ਓ ਯਾਰ ਜਾ ਜਾ ਪੈਲੀਆਂ 'ਚ ਜਾ ਵੀਰ ਮੇਰਾ, ਕਿਤੇ ਤਿਆਰ ਅੱਜ ਟਾਈਮ ਨਾਲ ਤਿਆਰ ਹੋ ਕੇ ਦਸ ਸਾਨੂੰ ਗਾਲਾਂ ਕੱਢਣ ਲੱਗ ਪਿਆ।
ਆਹ ਕੀ ਆ?
ਇਹ ਖਾ ਲਿਓ, ਤੁਹਾਨੂੰ ਰੋਟੀ ਤੇ ਤੁਹਾਨੂੰ ਮਿਲਣੀ, ਆਹ ਖਾ ਲਿਓ।
ਜਾ ਜਾ ਭਰਾਵਾ, ਉਧਰ ਭੋਗ ਪੈ ਜੇ ਲੱਗਾ ਈ, ਜਾ ਜਾ ਛੇਤੀ ਜਾ।
ਆਉਂਦੇ ਆ ਤੁਹਾਡੇ। ਇਹਨਾਂ ਨੂੰ ਭੋਗ ਮਗਰੋਂ ਜਾਣਾ ਤੇ ਰਾਸ਼ਨ ਖਾਣੇ ਆ, ਕੜਾਹ ਖਾਣ।
ਜਾ, ਭੋਗ ਪੈ ਗਈ। ਆਹੋ। ਕੜਾ
ਦੋ ਦੋ ਪੱਲਾ ਲੈ ਲਓ ਜਮਾ।
ਕੜਾਹ ਖਾਣ।
ਲਿਆਉਂਦਾ ਲਿਆਉਂਦਾ।
ਤਿੰਨ ਨਾ ਲੈ ਆਈਏ, ਤਿੰਨ।
ਪਰ ਆ ਲੈ ਜਾਓ, ਦੋ ਪੱਲੀਆਂ ਲੈ ਜਾਓ।
ਚਾਰ ਨਾ ਪਾ ਦਈਏ ਤੁਹਾਡੇ ਆਉਂਦਿਆਂ ਨੂੰ।
ਆ ਕੱਟੀ ਨੂੰ ਵੀ ਨਾਲ ਲੈ ਜਾਓ।